ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਹੁਣ ਬੱਚਿਆਂ ਨੂੰ ਲੈ ਕੇ ਚੱਲੇ ਆ ਆਪਾਂ ਪਾਰਕ ਦੇ ਵਿੱਚ। ਅੱਜ ਇੱਕ ਸਪੈਸ਼ਲ ਚੀਜ਼ ਕਰਨੀ ਆ, ਰਸਮ ਔਰ ਜੋਬਨ ਨੂੰ ਸਾਈਕਲ ਹੀ ਸਿਖਾਉਣੀ ਆ ਆਪਾਂ ਨੇ। ਹੁਣ ਅਗਲੇ ਮਹੀਨੇ ਸ਼ਾਇਦ ਇਹਨਾਂ ਨੂੰ ਸਕੂਲ ਦੇ ਵਿੱਚ ਇਹਨੂੰ ਕੰਪੀਟੀਸ਼ਨ ਜਾਣਾ ਸਾਈਕਲਾਂ ਵਾਲਾ, ਤੇ ਉਹ ਸਾਈਕਲ ਰਸਮ ਨੂੰ ਪੂਰਾ ਨਹੀਂ ਆਉਂਦਾ ਸਹੀ ਤਰੀਕੇ ਨਾਲ, ਉਹ ਸਿਖਾਉਣਾ ਇਹਨੂੰ ਹਜੇ। ਹਜੇ ਉੱਠੇ ਆ, ਸਫਾਈਆਂ ਚੱਲ ਰਹੀਆਂ, ਪੋਚੇ ਪੂਚੇ ਲੱਗ ਰਹੇ ਆ ਹਜੇ। ਜੋਬਨ ਤਾਂ ਤਿਆਰ ਹੋ ਗਿਆ। ਜੋਬਨ ਨੇ ਨਹੀਂ ਜਾਣਾ? ਨਾ ਜਾ ਫਿਰ, ਆ ਜਾ। ਕਾਹਤੇ ਨਹੀਂ ਜਾਣਾ ਤੂੰ? ਦੱਸ, ਕਾਹਤੇ ਨਹੀਂ ਜਾਣਾ? ਹੈਂ? ਟੀਵੀ ਦੇ ਨਾਲ ਜਾਣਾ? ਹਾਂ, ਥੱਕ ਜਾਣਾ, ਸੌਰੀ। ਚੱਲ, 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 ਆ ਜਾ। ਨਹੀਂ ਥੱਕਦਾ ਤੂੰ, ਆ ਜਾ। ਗੱਡੀ 'ਚ ਜਾਣਾ ਅੱਜ। ਰਸਮਦੀਪ ਵੀ ਤਿਆਰ ਹੋ ਗਿਆ ਮੇਰਾ ਲੱਡੂ ਬਾਟਾ। ਆ ਜਾ, ਅੱਜ ਦੀਦੀ ਨੂੰ ਸਾਈਕਲ ਹੀ ਸਿਖਾਉਣੀ ਆਪਾਂ ਨੇ। ਦੀਦੀ ਨੂੰ ਸਾਈਕਲ ਹੀ, ਤੂੰ ਵੀ ਸਿਖਾ ਦੀਂ। ਲੋ ਵੀ ਪ੍ਰੋਪਰ ਆਪਾਂ ਹੁਣ ਪਹੁੰਚ ਚੁੱਕੇ ਹਾਂ ਪਾਰਕ ਦੇ ਵਿੱਚ, ਗੱਡੀ ਲਾਤੀ ਪਿੱਛੇ ਪਾਰਕ ਆਪਾਂ ਨੇ। ਤੇ ਇੱਥੇ ਚੱਲਦਾ ਫੁੱਟਬਾਲ ਦਾ ਮੈਚ ਪਹਿਲਾਂ, 5 ਕੁ ਮਿੰਟ ਪਹਿਲਾਂ ਫੁੱਟਬਾਲ ਦਾ ਮੈਚ ਦੇਖਦੇ ਆ, ਉਹ ਤੇ ਬਾਅਦ ਰਸਮ ਨੂੰ ਸਾਈਕਲ ਹੀ ਸਿਖਾਉਣੀ ਆ। ਤੇ ਜੋਬਨ ਵੀ ਆਪਣਾ ਮੋਟਰਸਾਈਕਲ ਲੈ ਕੇ ਆਇਆ ਨਾਲ। ਜੋਬਨ ਆ ਜਾ ਪੁੱਤ, ਓ ਜੋਬਨ, ਉਹ ਤੇ ਵੀਰ ਜੀ ਖੇਡਦਾ ਥਾਂ ਅੱਜ। ਉਹ ਬੜੇ ਚ ਚਲੇ ਗਿਆ ਨਾ ਉਹਦਾ। ਗਰਾਊਂਡ ਦੇਖੋ ਤੁਸੀਂ ਪਹਿਲਾਂ ਬਾਈ, ਕਿੰਨਾ ਘੈਂਟ ਗਰਾਊਂਡ ਆ। ਬੰਦੇ ਦਾ ਆਟੋਮੈਟਿਕ ਦਿਲ ਕਰਦਾ ਖੇਲਣ ਨੂੰ ਇੱਥੇ। ਜਿਹੜੀ ਫੁੱਟਬਾਲ ਆ ਬਾਈ, ਇੱਥੇ ਜਾਣੀ ਕਿ 6 ਸਾਲ ਦੇ ਜਵਾਕ ਨੂੰ ਰੱਖ ਲੈਂਦੇ ਆ ਇੱਥੇ, 6 ਸਾਲ ਤੋਂ ਸਟਾਰਟਿੰਗ ਹੋ ਜਾਂਦੀ ਆ ਇਹਨਾਂ ਦੀ। ਇਹ ਜਿਹੜੀ ਇਹ ਕਲੱਬ ਆ ਜਿਹੜੀ ਸਾਡੇ ਪਿੰਡ ਦੀ, ਇਹ 6 ਸਾਲ ਪਲੱਸ ਬੱਚਿਆਂ ਨੂੰ ਰੱਖਦੇ ਆ ਇਹ। ਤੇ ਹੁਣ ਇੱਧਰ ਜਵਾਕ ਪਾਈ ਜਾਂਦੇ ਰੌਲਾ, ਇਹਨਾਂ ਨੂੰ ਸਾਈਕਲ ਹੀ ਸਿਖਾਈਏ ਪਹਿਲਾਂ ਤਾਂ। Uno, due, tre। ਚਲੋ ਵੀ ਚੱਕੋ। ਉਹ ਖੜ ਜਾ ਪੁੱਤ, ਖੜ ਜਾ, ਮੋਟਰਸਾਈਕਲ ਚੱਕ ਪਹਿਲਾਂ ਦਾ। Uno, due, tre। ਖੜ ਜਾ, ਮੈਂ ਕੱਢਦਾ, ਕੱਢਦਾ, ਮੈਂ ਕੱਢਦਾ। Aspetta, calma। Okay. ਲੋ ਜੀ, ਮੇਰੇ ਪੁੱਤ ਨੂੰ ਆ ਗਈ ਸਾਈਕਲ ਹੀ ਹੁਣ। ਥੋੜ੍ਹੀ ਜਿਹੀ ਕਸਰ ਆ ਰਸਮ, ਉਹ ਵੀ ਆਪਣੇ ਕਰ ਦੇਣੀ ਪੂਰੀ। ਚਲੋ ਉੱਥੇ ਲੈ ਜਾ ਟਰੈਕ ਤੇ ਆਪਣੇ ਤੇ। ਚੱਲ, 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 ਆਪਣੇ ਟਰੈਕ ਤੇ ਲੈ ਕੇ ਚੱਲ ਉੱਧਰ। ਉਹ ਉੱਥੇ ਲੈ ਕੇ ਆਉਣੀ ਰੋੜ ਕੇ ਹੁਣ ਫੇਰ। ਚੱਲ, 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 ਚੱਲ। ਬਰਾਵਾ। ਉਹ ਤੂੰ ਵੀ ਆ ਜਾ ਪ੍ਰਧਾਨ ਜੀ। ਇਹਨੇ ਮੋਟਰਸਾਈਕਲ ਨੂੰ ਬੁਖਾਰ ਚੜਾਇਆ ਪਿਆ। ਦੇ ਮੋਟਰਸਾਈਕਲ ਦੇ ਗੇੜੇ ਉਧਰ ਨੂੰ, ਦੇ ਉਧਰ ਨੂੰ। ਹੁਣ ਸਾਈਡ ਹੋ ਜਾ ਪੁੱਤ, ਦੀਦੀ ਸਾਈਕਲ ਹੀ ਲੈ ਕੇ ਆਉਣ ਲੱਗੀ ਆ ਹੁਣ। ਵਿੱਚ ਵੱਜਣੀ ਫੇਰ ਨਾ ਕਹੀਂ। ਉਹ ਹੋ ਜਾ ਪ੍ਰਧਾਨ ਸਾਈਡ। ਚੱਲ। ਚਲੋ ਭਾਈ। ਚਲੋ, ਚਲੋ, ਚਲੋ। ਨੋ। ਸ਼ੈਤਾਨੀ ਖੋਪੜੀ, ਖੜ ਜਾ ਹੁਣ ਤੂੰ ਕੇਰਾਂ। ਤੇਰੇ ਪਰ ਹੁਣ ਡੰਡਾ ਮੈਂ ਫੇਰਦਾ। ਦੀਦੀ ਨੇ ਸਾਈਕਲ ਹੀ ਕੱਢਣੀ ਇੱਥੋਂ।
ਨੋ ਬੇਬੀ, ਸਾਈਡ ਕਰ ਇਹਨੂੰ, ਸਾਈਡ ਕਰ ਪੁੱਤ।
ਉਹ ਤੁਸੀਂ ਉੱਥੇ ਜਾ।
ਮੈਂ ਤੈਨੂੰ ਹੁਣ ਪੰਜਾਬੀ 'ਚ ਕਹਿਣਾ ਸਾਈਡ ਕਰ। ਲੈ ਗਈ, ਲੈ ਗਈ, ਲੈ ਗਈ, ਬਰਾਵਾ, ਬਰਾਵੀਸੀਮਾ। ਸ਼ਾਬਾਸ਼, ਸ਼ਾਬਾਸ਼, ਜ਼ੋਰ ਨਾਲ, ਜ਼ੋਰ ਨਾਲ, ਹੋਰ ਤੇਜ਼, ਹੋਰ ਤੇਜ਼, ਹੋਰ ਤੇਜ਼, ਹੋਰ ਤੇਜ਼। ਬਰਾਵਾ, ਬਰਾਵਾ। ਲੋ ਵੀ ਰਸਮ ਨੂੰ ਸਾਈਕਲ ਹੀ ਸਿਖਾ ਰਹੇ ਹਾਂ ਅਸੀਂ। ਲਗਭਗ ਆ ਗਈ ਇਹਨੂੰ ਸਾਈਕਲ।
ਨਹੀਂ, ਨਹੀਂ, ਨਹੀਂ।
ਹਾਂ।
ਸਿਖਾਉਣ ਦੇ ਥੋੜ੍ਹੀ ਆ ਗਈ।
ਆ ਗਈ ਬਾਈ, ਆ ਗਈ, ਇਹਨੂੰ ਸਾਈਕਲ ਚਲਾਉਣੀ ਆ ਗਈ। ਤੇ ਇਹਨੇ ਸਾਰਾ ਜ਼ੋਰ ਲਵਾਤਾ ਮੇਰਾ। ਗਰਮੀ ਗਰਮੀ ਮੈਂ ਹੋ ਗਿਆ, ਸਾਈਕਲ ਹੀ ਇਹ ਸਿੱਖ ਰਹੀ ਆ, ਹੈਨਾ? ਜੋਬਨ ਸਿੰਘ ਉਹ ਉੱਧਰ ਬੈਠਾ ਪਰਲੀ ਸਾਈਡ ਬਜਰੀ ਨਾਲ ਖੇਡ ਰਿਹਾ। ਓਹ, ਇਹ ਆਪਣੇ ਪਿੰਡ ਦੀ ਪਾਰਕ ਆ, ਤੁਸੀਂ ਪਿਛਲੇ ਬਲੌਗ 'ਚ ਦੇਖੀ ਹੋਣੀ ਕਈ ਵਾਰ।
ਸਾਡੇ ਕੋਲ ਹੈ ਨਾ ਤਿੰਨ ਪਾਰਕ, ਇੱਕ ਸਾਡੇ ਘਰ ਦੇ ਲਾਗੇ, ਇੱਕ ਸਟਾਲ ਕੋਲ, ਇੱਕ ਉਰੇ ਆ।
ਹਾਂ, ਚਾਰ ਆ, ਇੱਕ ਉਹ ਪਰਲੀ ਸਾਈਡ ਵੀ ਆ।
ਹਾਂਜੀ।
ਕੁਆਤਰੋ ਪਾਰਕ ਆ ਬਾਈ, ਕੁਆਤਰੋ।
ਜਿੱਥੇ ਉਹ ਵੀ ਆ, ਜਿੱਥੇ ਉਹ ਪਿਆਸਾ ਜਿਹਾ ਲੱਗਿਆ ਹੁੰਦਾ।
ਹਾਂ, ਚਲੋ, ਓਹ, ਚੱਲ ਹੁਣ। ਸਹੀ ਆ, ਸਹੀ ਆ, ਸਹੀ ਆ, ਆ ਗਈ, ਆ ਗਈ। ਕੋਈ ਨਹੀਂ, ਕੋਈ ਨਹੀਂ, ਕਦੇ ਕਦੇ ਹੋ ਜਾਂਦਾ ਵਿੱਚ ਵਿਚਾਲੇ। ਚੱਲ ਮਾਰੀ ਚੱਲ ਪੈਡਲ। ਆ ਗਈ, ਆ ਗਈ, ਲੈ ਜਾਂਦੀ ਹੁਣ ਤਾਂ ਖਿੱਚ ਕੇ। ਓ ਕੋਈ ਨਹੀਂ, ਕੋਈ ਨਹੀਂ, ਆ ਗਈ, ਆ ਗਈ, ਬਹੁਤ ਲੈ ਗਿਆ ਤਾਂ ਹੁਣ ਤਾਂ। ਦਿਖਾ ਦਿਓ।
ਸਾਈਕਲ 100 per 80.
ਹਾਂ ਬਾਈ, ਜੋਬਨ ਨੂੰ ਛਾਲ ਮਾਰ ਕੇ ਬੈਠਣਾ ਆ ਗਿਆ। ਉਹ ਦੇਖੋ, ਉਹ ਬੱਲੇ। ਤੈਨੂੰ ਵੀ ਆਉਂਦਾ। ਬਰਾਵਾ, ਬਰਾਵਾ, ਬਰਾਵਾ। ਆ ਦੇਖੋ ਬਾਈ, ਰਸਮ ਸਾਈਕਲ ਹੀ ਚਲਾਉਂਦੀ। ਚੱਲ, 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 ਚੱਲ।
ਲੋ ਆ ਗਏ।
ਅੱਗੇ ਨਹੀਂ ਆ, ਕਈ ਵਾਰ ਪਾਣੀ ਜਮਿਆ ਵੀ ਹੁੰਦਾ। ਅੱਜ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਕਿਉਂਕਿ ਅੱਜ ਧੁੱਪ ਵਾਹਵਾ ਨਿਕਲੀ ਹੋਈ ਆ। ਨਹੀਂ ਤਾਂ ਕਈ ਵਾਰ ਐਸਾ ਸ਼ੀਸ਼ਾ ਬਣਿਆ ਵਾ ਹੁੰਦਾ ਕਈ ਜਗ੍ਹਾ ਤੇ, ਉਹ ਪਰਲੀ ਸਾਈਡ ਤੇ। ਅੱਜ ਪਾਣੀ ਵਾਹਵਾ ਤੇਜ਼ ਆ। ਓ ਬਰਾਵੀਸੀਮਾ। ਚੱਲ, ਚੱਲ, ਲੈ ਜਾ, ਲੈ ਜਾ ਇੱਕਣੀ ਅੱਗੇ ਨੂੰ। ਲੈ ਜਾ, ਲੈ ਜਾ, ਲੈ ਜਾ, ਲੈ ਜਾ। ਲੈ ਜਾ, ਲੈ ਜਾ, ਲੈ ਜਾ, ਮੇਰੇ ਕੰਨੀ ਨਾ ਦੇਖ। ਲੈ ਵੀ ਹੁਣ ਆਹ ਸਾਈਕਲ ਹੀ ਰੋਕਣੀ ਵੀ ਆ ਗਈ ਇਹਨੂੰ। ਬਰਾਵਾ ਰਸਮ। ਹੁਣ ਤਾਂ ਪੂਰੀ ਦਬਿੱਲਦੀ ਐ।
ਜੇ ਸਾਡੇ ਕੋਲ ਬੱਚੇ ਨੂੰ ਵੀ ਵੀਡੀਓ ਜ਼ਰੂਰ ਦਿਖਾਇਓ।
ਹਾਂ ਬਈ, ਜਿਹੜੇ ਬੱਚਿਆਂ ਨੂੰ ਸਾਈਕਲ ਹੀ ਨਹੀਂ ਆਉਂਦੀ ਨਾ, ਉਹ ਸਿਖਾਇਆ ਵੀ ਕਿਹਣਾ ਪਰਾਰੇ ਹੁੰਦੇ ਆ। ਇਹ ਬਿਨਾਂ ਸਪੋਰਟਾਂ ਤੋਂ ਜ਼ਿਆਦਾ ਬੈਸਟ ਹੈ। ਸਾਈਕਲ ਥੋੜ੍ਹੀ ਛੋਟੀ ਹੋਵੇ, ਬਿਨਾਂ ਸਪੋਰਟਾਂ ਤੋਂ ਹੋਵੇ ਤਾਂ।
ਸਪੋਰਟ ਵੀ ਇੱਥੇ ਜੇ ਚੱਲ ਕੇ ਉਹਨਾਂ ਦਾ ਕਰਦਾ ਹੁੰਦਾ ਤਾਂ।
ਸਪੋਰਟਾਂ ਨਾਲ ਤਾਂ ਔਖਾ ਜ਼ਿਆਦਾ। ਹਾਂ, ਬਰਾਵਾ। ਲੈ ਜਾ, ਲੈ ਜਾ, ਲੈ ਜਾ, ਲੈ ਜਾ। ਬ੍ਰੇਕ ਤਾਂ ਐ ਮਾਰੇ ਨਾ, ਬਹੁਤ ਸਕਿੱਟ ਕਰਨੀ ਹੁੰਦੀ ਆ ਇਹ। ਜਦ ਦੀ ਨਾ ਮੈਂ ਕੱਲੀ ਛੱਡੀ ਆ ਇਹ, ਫਿਰ ਵਧੀਆ ਚਲਾਉਂਦੀ ਆ। ਜਦੋਂ ਮੈਂ ਨੇੜੇ ਹੋਣਾ ਫਿਰ ਮਚਲ ਜਾਂਦੀ ਆ, ਪਾਪਾ ਹੱਥ ਲਾਓ, ਫਲਾਣਾ ਲਾਓ। ਹੁਣ ਆਪੇ ਕਰੀ ਜਾਂਦੀ ਕੱਲੀ ਉਹ। ਉਹ ਲੈ, ਆ ਕਰੀ ਜਾਂਦੀ, ਕਰੀ ਜਾਂਦੀ, ਸਿੱਖ ਜਾਣਾ, ਸਿੱਖ ਜਾਣਾ। ਕਈ ਵਾਰ ਤਾਂ ਬੜੀ ਸੋਹਣੀ ਲੈ ਕੇ ਜਾਂਦੀ ਆ। ਉਹ ਲੈ ਗਈ, ਉਹ ਲੈ ਗਈ।
ਹੁਣ ਤਾਂ ਆਪੇ ਭਜਾਈ ਫਿਰੀ ਜਾਂਦੀ ਹੈ। ਪਾਪਾ ਕਹਿੰਦੀ ਪਰੇ ਹੋ ਜਾਓ ਤੁਸੀਂ ਹੁਣ। ਮੂਹਰੇ ਦੇਖ ਮੂਹਰੇ। ਸ਼ਾਬਾਸ਼, bravissima। ਆ ਦੇਖੋ, ਜਦੋਂ ਲੈ ਕੇ ਆਏ ਤਾਂ ਕਿੰਨੇ ਸੋਹਣੇ ਸੀ ਨਾ ਇਹ। ਹੁਣ ਅਸੀਂ ਘਰ ਨੂੰ ਚੱਲੇ ਆਂ, ਹੁਣ ਗਧੇ ਬਣ ਕੇ ਚੱਲੇ ਪੂਰੇ। ਐਨ ਘੁਲ ਮਿਲ ਲਏ ਮਿੱਟੀ ਨਾਲ, ਪੱਤਿਆਂ ਨਾਲ, ਪਤਾ ਨਹੀਂ ਕਿਆ ਕੁਛ ਕਰਿਆ ਇਹਨਾਂ ਨੇ ਅੱਜ। ਸ਼ਾਬਾਸ਼, ਸ਼ਾਬਾਸ਼, ਬਾਏ ਬਾਏ। ਚੱਲੀ ਚੱਲ, ਚੱਲੀ ਚੱਲ। ਹੁਣ ਤਾਂ ਆਪੇ ਲਈ ਜਾਂਦੀ। ਸਾਈਕਲ ਆ ਗਈ ਹੁਣ ਤੈਨੂੰ?
ਹਾਂਜੀ।
ਕਿੰਨੀ ਆ ਗਈ? 190?
ਹਾਂਜੀ।
190 ਆ ਗਈ ਇਹਨੂੰ ਸਾਈਕਲ। ਕਿਵੇਂ ਲੱਗਿਆ ਸਾਈਕਲ ਸਿੱਖ ਕੇ? ਵਧੀਆ ਲੱਗਦਾ? ਜਦੋਂ ਸਾਈਕਲ ਚਲਾਉਣੀ ਵਧੀਆ ਲੱਗਦਾ?
ਹਾਂਜੀ।
ਕਿਆ ਕਰਦਾ ਹੁੰਦਾ ਸਾਈਕਲ ਨਾਲ, ਕਿੱਦਾਂ ਕਰਦਾ? ਐ, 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 ਐ। ਅੱਛਾ ਜੀ। ਜਦ ਦੀ ਸਾਈਕਲ ਸਿੱਖੀ ਨੂੰ ਰੁਕਣ ਦਾ ਨਾਂ ਨਹੀਂ ਲੈਂਦੀ ਇਹ। ਹੁਣ ਆਪੇ ਚਲਾਈ ਜਾਂਦੀ, ਕਦੇ ਉਧਰ ਨੂੰ ਭਜਾਉਂਦੀ, ਕਦੇ ਉਧਰ ਨੂੰ। ਚੱਲੇ ਘਰ ਨੂੰ ਫਿਰ?
ਨਾ।
ਹਾਂ, ਹੋਰ ਚਲਾਉਣੀ ਅਜੇ? ਦਮ ਲੈ ਲੈ ਪੁੱਤ, ਹੁਣ ਰੈਸਟ ਕਰ ਲੈ ਥੋੜ੍ਹੀ ਜਿਹੀ।
ਆਏਂ ਕਰੋ ਗੱਡੀ, ਆਏਂ ਕਰੋ। ਆਪ ਗੱਡੀ ਉੱਪਰ ਛੱਡ।
ਉਹ ਦੇਖ ਜੋਬਨ ਚਲਾਉਣ ਲੱਗਿਆ, ਆਪ ਚੜ੍ਹ ਜਾਂਦਾ, ਦੇਖੋ। ਆਹ ਦੇਖੋ ਬੱਲੇ।
ਮੈਨੂੰ ਉਹ ਵੀ ਕਰਨਾ ਤਾਂ, ਆਹ ਵੀ ਕਰਨਾ।
ਤੈਨੂੰ ਤਾਂ ਪੁੱਤ ਆਉਂਦਾ, ਜੋਬਨ ਸਿੱਖ ਗਿਆ ਓਏ, ਇਕੱਲਾ ਹੀ ਕਰ ਲੈਂਦਾ ਹੁਣ। ਇਹ ਆ ਵੱਜਿਆ।
ਮੈਨੂੰ ਸਾਈਕਲ ਆਉਂਦੀ ਆ।
ਕਿਹਨੂੰ? ਜੋਬਨ ਨੂੰ ਨਹੀਂ।
ਮੈਨੂੰ ਤਾਂ ਆਉਂਦੀ, ਮੈਨੂੰ ਤਾਂ ਉਹ ਵੀ ਆਉਂਦਾ, ਉਹ ਵੀ ਆਉਂਦਾ।
ਤੈਨੂੰ ਤਾਂ ਸਾਰਾ ਕੁਝ ਆਉਣ ਲੱਗ ਗਿਆ। ਇਹਨੂੰ ਮੀਨੋ ਪਿਊ ਵੀ ਕਰਨਾ ਆ ਗਿਆ, ਪਿਊ ਵੀ ਕਰ ਲੈਂਦੀ ਹੁਣ, ਮੀਨੋ ਵੀ ਕਰ ਲੈਂਦੀ ਆ, ਲੇਜਰੇ ਵੀ ਕਰ ਲੈਂਦੀ ਆ।
ਕੁਰਸੀਵੋ ਚ ਵੀ ਆ ਗਿਆ।
ਕਰਸੀਵੋ ਵੀ ਆ ਗਏ ਇਹਨੂੰ, ਸਾਰੇ ਆ ਗਏ ਹੁਣ ਇਹਨੂੰ। ਇਹਨੇ ਬਰਾਵਾ ਬਰਾਵਾ ਹੋ ਗਿਆ ਬਾਈ। ਤੇ ਉਹਨੇ ਆਪੇ ਲੈ ਆਉਣੀ, ਉਹਨੂੰ ਪਤਾ ਉਹਨੂੰ। ਲੈ ਜਾ, ਕਹਾਂ ਤੱਕ ਲੈ ਜਾ। ਲਿਆ, ਚਲਾ ਲਿਆ। ਲੈ, ਹੁਣ ਤਾਂ ਬੈਲੈਂਸ ਵੀ ਕਰ ਲੈਂਦੀ ਐ ਐਨ ਪੂਰਾ। ਰੋਕ ਵੀ ਲੈਂਦੀ ਸੋਹਣਾ, ਵਧੀਆ ਚੱਲ। ਹੁਣ ਇਹਨੂੰ ਇੱਕ ਹੈਲਮਟ ਲਿਆਉਣਾ। ਸਾਈਕਲ ਤਾਂ ਦੂਈ ਪਈ ਘਰੇ ਗੁਰਸ਼ਾਨ ਵਾਲੀ ਬੜੀ, ਹੁਣ ਉਹ ਚਲਾਉਣੀ ਸਿਖਾਉਣੀ ਇਹਨੂੰ। ਹੁਣ ਤਾਂ ਆਏ ਜਾਣੀ ਬਸ, ਬੈਲੈਂਸ ਦਾ ਹੀ ਹੁੰਦਾ ਮੇਨ ਤਾਂ। ਬੜੀ ਸਾਈਕਲ ਹੀ ਪਈ ਗੁਰਸ਼ਾਨ ਵਾਲੀ ਪਿਛਲੇ ਸਾਲ ਵਾਲੀ, ਹੁਣ ਉਹ ਚਲਾਊਗੀ ਇਹ।
ਹੁਣ ਦੀਦੀ ਸਾਈਕਲ ਚਲਾਉਣ ਲੱਗਿਆ, ਹੁਣ ਦੀਦੀ ਸਾਈਕਲ ਸਿੱਖ ਗਈ। ਹੁਣ ਦੀਦੀ ਬਾਤੀ ਚੇਂਜ ਕਰ ਲਿਆ ਪਾਪਾ ਨੇ, ਹਨਾ ਪਾਪਾ? ਦੀਦੀ ਨੂੰ ਸਾਈਕਲ ਸਿੱਖ ਲਈ ਹੁਣ। ਹੁਣ 100.000 60 10 ਆਉਣ ਲੱਗ ਗਈ ਦੀਦੀ ਨੂੰ। ਹੁਣ 100.000 10 60 19।
ਬੈਠ ਗਏ?
ਹਾਂਜੀ।
ਲੋ ਜੀ, ਹੁਣ ਚੱਲੇ ਆਪਾਂ ਘਰ ਨੂੰ। ਲੰਚ ਟਾਈਮ ਹੋ ਗਿਆ, ਲੇਟ ਹੋ ਗਏ ਸਮਕਾ।
ਮੈਂ ਤਾਂ ਪਤਾਤੇ ਖਾਊਂਗਾ ਛੋਟੇ।
ਓਕੇ, ਖਾ ਲੈ।
ਪਤਾਤੇ।
ਖਾ ਲੈ।
ਮੰਮਾ ਕਹਿੰਦੇ ਰੋਟੀ ਤਾਂ ਦੀ ਨਹੀਂ।
ਹੈ ਪੁੱਤ?
ਮੰਮਾ ਕਹਿੰਦੇ ਰੋਟੀ, ਮੈਂ ਰੋਟੀ ਵਾਲਾ ਦੀ ਨਹੀਂ।
ਉਹ ਵੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਆਪਣੇ। ਹੁਣ ਆਪਾਂ ਬਣੀ ਹੋਈ ਘਰੇ ਖਿਚੜੀ, ਖਿਚੜੀ ਖਾਂਦੇ ਆ। ਤੁਸੀਂ ਨਹੀਂ ਖਾਣੀ? ਨਵੇੜ ਦੋ, ਨਵੇੜ ਦੋ, ਕੱਲ੍ਹ ਲਿਆਂਦੇ ਆ ਹਜੇ। ਖਾ ਲਾ ਪੁੱਤ, ਪਹਿਲਾਂ ਖਾ ਲਓ ਪਹਿਲਾਂ ਆਪਣਾ। ਓ ਬਾਈ, ਖਿਚੜੀ ਆ ਫਰਮਾਜੋ ਪਾਈ ਮਾੜੀ ਉੱਪਰ ਤੇ। ਪਤਾਸੇ ਕੋਲ ਖਾ ਕੇ ਨਾ ਫੇਰ ਖਿਚੜੀ ਖਾਣ ਲੱਗਦੇ ਆ, ਦੇਖ ਲਓ। ਇੰਨੇ ਨਾਲ ਲਾਲਚ ਦੇਣਾ ਪੈਂਦਾ ਇਹਨਾਂ ਨੂੰ। ਮਾੜੀ ਪਾ ਦੇ, ਹਾਂ, ਬਰਾਬਰ। ਕੱਦੂਕਸ, ਕੱਦੂਕਸ। ਬਾਈ, ਖਿਚੜੀ ਦੇ ਉੱਪਰ ਨਾ ਆਹ ਕੱਦੂਕਸ ਕਰਕੇ ਫਰਮਾਜੋ ਪਾਇਓ, ਬਹੁਤ ਸਵਾਦ ਲੱਗਦੀ ਆ। ਪਾ ਦੇ ਮਾੜੀ ਚੰਗੀ ਤਰ੍ਹਾਂ ਹੁਣ। ਜੋ ਰਸਮ ਨੂੰ ਵੀ ਪਾ ਦੀ ਮਾੜੀ ਜਿਹੀ, ਹੈ ਨਾ।
ਚਿੱਟਾ ਹੈ।
ਦਿਖਾ ਕਿੱਥੇ ਹੈ?
ਉਹ
ਉਹ ਹਾਂ ਬਈ ਹਾਂ, ਰਸਮ ਨੇ ਕੱਦਾ ਰੌਲਾ ਪਾਇਆ, ਪਾਪਾ ਚੰਨ ਦੇਖੋ ਬਾਹਰ। ਲੈ ਵੀ ਦਿਖਾ ਦੇ। ਹਾਂ ਬਈ ਹਾਂ, ਕਿੰਨਾ ਵੈਲ ਆ, ਗੋਲ ਆ ਪੂਰਾ ਅੱਜ। ਤੇ ਨਾਲ ਪਲੇਨ ਚੱਲ ਰਿਹਾ ਇੱਧਰ। ਹਾਂ, ਉਹ ਨਹੀਂ, ਘਰ 'ਚ ਨਹੀਂ ਵੱਜਦਾ ਪੁੱਤ। ਚੱਲ ਰੋਟੀ ਖਾਈਏ ਹੁਣ, ਆ ਜਾ, ਹਨੇਰਾ ਹੋ ਗਿਆ ਬਾਈ। 7:30 ਵੱਜ ਚੁੱਕੇ ਨੇ ਰਾਤ ਦੇ, ਦਿਨ ਐਤਵਾਰ। ਜੀ ਦੱਸੋ ਕੀ ਕਹਿੰਦੇ?
ਮੈਂ ਫਿਰ ਤੇ ਸਾਈਕਲ ਹੀ ਚਲਾਉਣੀ ਆ।
ਰਸਮ ਬਾਈ ਰਾਤ ਹੋ ਗਈ, ਇਹ ਕਹਿੰਦੀ ਪਾਪਾ ਮੈਨੂੰ ਸਾਈਕਲ ਹੀ ਚਲਾ ਕੇ ਲੈ ਕੇ ਆ। ਪੁੱਤ ਕੱਲ੍ਹ ਨੂੰ ਚਲਾਉਂਗੇ, ਠੀਕ ਹੈ? ਜੇ ਕੱਲ੍ਹ ਸਕੂਲ ਤੇ ਆ ਗਿਆ ਤੂੰ, ਫੇਰ ਚਲਾਉਂਗੇ ਸ਼ਾਮ ਨੂੰ ਆਪਾਂ। ਕੱਲ੍ਹ ਨੂੰ ਮੇਰੀ ਪ੍ਰੀਮਾ ਤੂਰ ਨੂੰ ਆ, ਮੈਂ 2 ਵਜੇ ਆ ਜਾਣਾ ਘਰੇ, ਠੀਕ ਹੈ?
2 ਵਜੇ ਕਿੰਨਾ?
ਹਾਲੇ ਦੂਏ, ਹਾਂ, ਦੁਪਹਿਰ ਨੂੰ 2 ਵਜੇ। ਤੇਰੇ ਸਕੂਲ ਆਉਣ ਤੋਂ ਪਹਿਲਾਂ ਮੈਂ ਘਰੇ ਹੋਊਂਗਾ, ਠੀਕ ਹੈ? ਫਿਰ ਆਪਾਂ ਚਲਾਉਂਗੇ। ਦੁਪਹਿਰ ਤੋਂ ਪਹਿਲਾਂ, ਦੁਪਹਿਰ ਤੋਂ ਬਾਅਦ 2 ਵਜੇ, ਠੀਕ ਹੈ?
2 ਵਜੇ ਕਦੋਂ?
2 ਵਜੇ, ਉਹ ਦੇਖ, 2 ਵਜੇ, ਉਹਨਾਂ ਤੋਂ ਬਾਅਦ ਦੂਏ ਆਉਂਦਾ ਜਿਹੜਾ, ਠੀਕ ਹੈ? ਹੁਣ ਤੂੰ ਸੌਂ ਜੀਂ ਅੱਜ, ਤੈਨੂੰ ਅੱਜ ਸੁਪਨੇ 'ਚ ਵੀ ਸਾਈਕਲ ਹੀ ਦੇਖਣਾ, ਮੈਨੂੰ ਪਤਾ।
ਦੁਪਹਿਰ ਨੂੰ ਆਊਗਾ?
ਹਾਂ, ਦੁਪਹਿਰ ਨੂੰ, ਸ਼ਾਮ ਨੂੰ ਚਲਾਉਂਗੇ ਆਪਾਂ, ਠੀਕ ਹੈ? ਓਕੇ। ਠੀਕ, ਕਿਆ ਕਰਾਂ ਦੱਸੋ? ਲੱਗਦਾ ਲੋਹੜੀ ਕੱਲ੍ਹ ਨੂੰ ਹੈ, ਮੈਨੂੰ ਲੱਗਦਾ ਤੁਹਾਡੀ ਲੋਹੜੀ ਅੱਜ ਮਨਾ ਹੋ ਜਾਣੀ, ਮੈਨੂੰ ਲੱਗਦਾ ਜਿੱਥੇ ਤੱਕ।
ਲੋਹੜੀ ਆਪਾਂ ਨੇ ਕੱਲ੍ਹ ਨੂੰ ਮਨਾਉਣੀ
ਹੈ, ਤੁਹਾਡੀ ਅੱਜ ਮਨਾ।
ਇਹ ਮੇਰੀ ਗੋਦੀ ਚੜ੍ਹੀ ਜਾਂਦਾ, ਕਹਿੰਦਾ ਮੈਨੂੰ ਪਾਪਾ ਪਹੁੰਚਾਉਂਗੇ। ਪੁੱਤ, ਨਹਾਉਣਾ ਤਾਂ ਪੈਣਾ। ਮੈਂ ਨਹੀਂ ਜਾ, ਨਹਾਉਣਾ ਤਾਂ ਪੈਣਾ। ਉਹ ਨਹਾ ਲਾ ਥੋੜਾ ਥੋੜਾ, ਕੋਈ ਨਹੀਂ। ਹੋਰ ਉਹ ਮੰਮਾ ਲਾਉਂਦੀ। ਮੰਮਾ ਕੋਲ ਜਾਣਾ? ਜਾਣਾ ਮੰਮਾ ਕੋਲ? ਉਹ ਮੰਮਾ ਕੋਲ ਜਾਣਾ ਅੱਜ ਨੇ। ਚੱਲ ਨਹਾਈਏ ਤੈਨੂੰ, ਨਹਾਉਣਾ ਤਾਂ ਪੈਣਾ ਪੁੱਤ। ਉਹ ਤਾਂ ਕਿ ਠੰਡ ਹੈ ਵੀ ਨਹਾਉਣਾ ਤਾਂ ਪੈਣਾ ਪੁੱਤ। ਫਿਰ ਕੱਲ੍ਹ ਨੂੰ ਲੋਹੜੀ ਵੀ ਮਨਾਉਣੀ ਆ ਆਪਾਂ ਨੇ, ਫਿਰ ਕੱਲ੍ਹ ਨੂੰ ਬਾਹਰ ਠੰਡ 'ਚ ਜਾਣਾ ਫਿਰ, ਤਾਂ ਕਰਕੇ ਮੰਮਾ ਕਹਿੰਦੀ ਅੱਜ ਨਹਾ ਦਈਏ ਵੀ ਕੱਲ੍ਹ ਨੂੰ ਨਾ ਲੋਹੜੀ ਹੈ, ਫਿਰ ਕੱਲ੍ਹ ਨੂੰ ਆਪਾਂ ਨੇ ਅੱਗ ਬਾਲਣੀ ਹੈ ਬਾਹਰ, ਉਹ ਗੈਰੇਜ ਵਿੱਚ ਅੱਗ ਬਾਲਣੀ ਆ ਆਪਾਂ ਨੇ, ਕੱਲ੍ਹ ਨੂੰ ਲੋਹੜੀ ਮਨਾਉਣੀ ਹੈ। ਅੱਜ ਨਹਾ ਲਓ ਦਮਾ ਦਮ, ਸੋਹਣੇ ਸੋਹਣੇ ਬਣ ਜਾਓ, ਫਿਰ ਕੱਲ੍ਹ ਨੂੰ ਠੰਡ ਵਿੱਚ ਨਿਕਲਣਾ ਬਾਹਰ। ਹਾਂ, ਸ਼ਾਮ ਨੂੰ। ਕਦ ਨਹੀਂ ਨਹਾਉਣਾ?
ਵਜ੍ਹਾ ਦੱਸ, ਕਾਹਤੇ ਨਹੀਂ ਨਹਾਉਣਾ? ਖੜਾ ਹੁਣ ਸ਼ਕਤੀਮਾਨ ਬਣੀ ਇੱਥੇ। ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ। ਉਹ ਦੇਖ, ਦੀਦੀ ਦੇਖ ਲੈ ਉਧਰ। ਕਿੰਨਾ ਸੋਹਣਾ ਸੋਹਣੀ ਬਣ ਗਈ ਉਹ, ਦੇਖ ਲੈ। ਉਹ ਬਿਆਂਕੋ ਬਿਆਂਕੋ ਹੋ ਗਿਆ ਤਾਂ ਵੀ ਪਛਾਣ ਚ ਨਹੀਂ ਆਉਂਦੀ। ਇਹ ਤਾਂ ਪਛਾਣ ਚ ਨਹੀਂ ਆਉਂਦੀ ਸਾਡੀ ਕੁੜੀ ਆ ਇਹ। ਨਹੀਂ, ਸਾਡੀ ਉਹ ਆ।
ਨਹੀਂ, ਤੂੰ ਪਿੰਕ ਬਣ ਜਾ ਤਾਂ ਮੈਂ ਗ੍ਰੀਨ।
ਚੱਲ ਚੱਲ, ਨਹਾ ਲਾ ਹੁਣ ਜਾ ਕੇ, ਠੰਡ ਲਾ ਲਵਾ ਲਈ। ਹੁਣ ਹੀਟ ਛੱਡੀ ਹੋਈ ਪੁੱਤ, ਘਰ ਗਰਮ ਕਰਿਆ ਵਾ, ਛੇਤੀ ਨਹਾ ਲਾ। ਵੀ ਕਾਹਤੇ ਨਹੀਂ ਨਹਾਉਣਾ ਤੂੰ?
ਕਿਉਂਕਿ ਮੈਂ ਅੱਖਾਂ 'ਚ ਸ਼ੈਂਪੂ ਲਾ ਲਈ।
ਉਹ ਅੱਖਾਂ 'ਚ ਸ਼ੈਂਪੂ ਤਾਂ ਪੁੱਤ ਸਾਡੇ ਵੀ ਪੈਂਦਾ ਹੁੰਦਾ ਤਾ। ਅਸੀਂ ਨਹਾਉਂਦੇ ਹੁੰਦੇ ਤੇ ਸਾਡੀ ਕਟਾਈ ਵੀ ਹੁੰਦੀ ਹੁੰਦੀ ਸੀ ਪਲੱਸ।
ਅੱਖਾਂ ਬੰਦ ਕਰ ਲਿਆ ਕਰ।
ਹਾਂ, ਕੋਈ ਨਾ ਪੁੱਤ, ਸਾਡੇ ਵੀ ਸਭ ਦੇ ਪੈਂਦਾ ਹੁੰਦਾ ਅੱਖਾਂ 'ਚ ਪਾਣੀ। ਕੋਈ ਨਾ ਪੁੱਤ, ਤੇਰਾ ਸਾਬਣ ਦੂਆ, ਇਹਦਾ ਦੂਆ ਸਾਬਣ ਨਾਲ ਨਹਾਉਂਦੇ ਹੁੰਦੇ ਤੇ ਉਹਦਾ ਲੜਦਾ ਵੀ ਬਹੁਤ ਹੁੰਦਾ ਤਾ। ਉਹ ਲੜਨਾ, ਉੱਪਰ ਤੇ ਹੋਰ ਕਟਾਈ ਹੋਣੀ ਦੀ।
ਪਾਪਾ।
ਤੁਹਾਨੂੰ ਪੁੱਤ, ਤੁਸੀਂ ਤਾਂ ਬਹੁਤ ਲੱਕੀ ਆ, ਤੁਹਾਨੂੰ ਪਿਆਰ ਨਾਲ ਸਮਝਾਉਂਦੇ ਆ।
ਜੋ ਮੈਂ ਵੱਡਾ ਹੋ ਗਿਆ।
ਹਾਂ।
ਪਾਪਾ।
ਹਾਂ, ਹਾਂ।
ਮੈਂ ਪਾਣੀ ਛੱਡੂ।
ਓਕੇ, ਓਕੇ, ਓਕੇ। ਚੱਲ ਭੱਜ, ਹਾਂ। ਹਾਂ। ਉਹ ਥੱਲੇ ਪਈਆਂ ਹੁਣ। ਚਲੋ ਜਾ ਕੇ ਨਹਾ, ਚੱਲ ਚੱਕ ਕੋਈ, ਚੱਕ ਚੱਕ ਨਹਾ, ਇਹਨੇ ਤੇ ਹਟਣਾ ਨਹੀਂ। ਲੋ ਜੀ, ਪਹਿਲਾਂ ਜੋਬਨ ਨਹਾਉਂਦਾ ਨਹੀਂ ਤਾ, ਹੁਣ ਜੋਬਨ ਨਹਾਉਣ ਲੱਗ ਗਿਆ। ਹੁਣ ਇਹਦੇ ਬਾਅਦ, ਉਹ ਹਾਂ, ਪਹਿਲਾਂ ਭੱਜਦਾ ਵੀ ਤਾਂ, ਸੌਰੀ, ਹਾਂ, ਉਹ ਭੱਜ ਕੇ ਚਲੇ ਗਿਆ ਤਾ ਪਾਪਾ ਕੋਲ। ਹੁਣ ਨਹਾ ਕੇ ਆ ਗਿਆ, ਸੋਹਣਾ ਸੋਹਣਾ ਬਣ ਗਿਆ ਇਹ।
ਮੰਮੀ, tu ha paura.
ਹਾਂ, no paura. Bravissimo. ਹਾਂ। Okay, okay. ਲੋ ਜੀ, ਹੁਣ ਅਸੀਂ ਦੇਖਣ ਲੱਗੇ ਆ ਕਾਰਟੂਨ ਤੇ ਇੱਕ ਫਿਲਮ। ਤੇ ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਰਸਮ ਦੱਸ, ਜੋਬਨ ਦੱਸ ਵੀ।
Subscribe, share, like,
ਤੇ ਕਮੈਂਟ।
ਸਬਸਕ੍ਰਾਈਬ ਤੇ
ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਲੋਹੜੀ ਦਾ ਵਲੌਗ ਆਊਗਾ। ਕੱਲ੍ਹ ਲੋਹੜੀ ਦਾ, ਅਸੀਂ ਕੱਲ੍ਹ ਨੂੰ ਲੋਹੜੀ ਮਨਾਉਣੀ ਹੈ। ਹਾਂ, ਓਕੇ ਜੀ, ਬਾਏ ਬਾਏ।